ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਪਿਛਲੇ ਦੀਵਾਨਾਂ ਦੇ ਅੰਦਰ ਅਸੀਂ 5 ਨੰਬਰ ਅਸ਼ਟਪਦੀ ਦੀ ਸ਼ੁਰੂਆਤ ਕਰਦੇ ਹਾਂ। ਪਹਿਲੇ ਪਦੇ ਦੀ ਵਿਚਾਰ ਕੀਤੀ ਸੀ, ਆਓ ਇਸੇ ਵਿਚਾਰ ਨੂੰ ਅੱਗੇ ਤੋਰਨ ਦਾ ਯਤਨ ਕਰੀਏ। ਅਗਨਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਇੱਥੋਂ ਆਪਾਂ ਵਿਚਾਰ ਦੀ ਆਰੰਭਤਾ ਕਰਨੀ ਹੈ ਜੀ। ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਨਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਆਪਣੀ ਅਮਾਨ ਕਛ ਬਹੁਰ ਛਾਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸਵਾਸ ਨ ਹੋਵੈ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।
ਇਹਨੂੰ ਨਾਨਕ ਸਾਹਿਬ ਨਹੀਂ ਕਰਨਾ ਜੀ, ਨਾਨਕ ਸਾਹਿਬ ਸਦਾ ਦਿਆਲ। ਅਗਨਤ ਅਣਗਿਣਤ, ਅਗਨਤ ਦਾ ਭਾਵ ਹੈ ਗਿਣਤੀ ਤੋਂ ਪਰੇ, ਅਣਗਿਣਤ। ਸ਼ਾਹ ਉਹ ਰੱਬ, ਆਪਣੀ ਦੇ ਰਾਸ, ਪ੍ਰਭੂ ਪਰਮਾਤਮਾ ਬੰਦੇ ਨੂੰ, ਇਸ ਵਣਜਾਰੇ ਨੂੰ ਬੇਅੰਤ ਪਦਾਰਥ ਦਿੰਦਾ ਹੈ। ਤੇ ਇਨਸਾਨ ਕੀ ਕਰਦਾ ਹੈ? ਖਾਂਦਾ ਆ, ਪੀਂਦਾ ਆ, ਆਨੰਦ ਕਰਦਾ ਆ, ਖੁਸ਼ੀ, ਉਲਾਸ ਦਾ ਭਾਵ ਖੁਸ਼ੀ। ਉਹਨਾਂ ਪਦਾਰਥਾਂ ਨੂੰ ਵਰਤਦਾ, ਖਾਂਦਾ ਪੀਂਦਾ ਆ, ਆਨੰਦ ਕਰ ਰਿਹਾ। ਅੱਗੇ ਪਾਤਸ਼ਾਹ ਜੀ ਨੇ ਕਿਹਾ, ਆਪਣੀ ਅਮਾਨ ਕਛ ਬੌਰ ਸਾਲੇ, ਜੋ ਕੁਝ ਇਹਨੂੰ ਰੱਬ ਨੇ ਦਿੱਤਾ ਹੋਇਆ, ਜੇ ਕਿਤੇ ਰੱਬ ਉਹਦੇ ਵਿੱਚੋਂ ਕੁਝ ਵਾਪਸ ਲੈ ਲਏ, ਆਪਣੀ ਅਮਾਨ ਕਛ ਬਹੁਰ ਸਾਲੇ, ਦਿੱਤੀ ਹੋਈ ਵਸਤੂ ਨੂੰ ਉਹ ਸ਼ਾਹ, ਉਹ ਰੱਬ ਜੀ ਉਹਦੇ ਵਿੱਚੋਂ ਜੇ ਕੁਝ ਵਾਪਸ ਲੈ ਲਏ ਤੇ ਕੀ ਹੁੰਦਾ ਹੈ? ਅਗਿਆਨੀ ਮਨ ਰੋਸ ਕਰੇ। ਇਹ ਨਾ ਸਮਝ ਇਨਸਾਨ ਆਪਣੇ ਮਨ ਦੇ ਵਿੱਚ ਰੋਸ ਕਰਦਾ ਹੈ। ਕੱਲ੍ਹ ਆਪਾਂ ਵੀ ਗੱਲ ਕੀਤੀ ਸੀ ਵੀ ਜਿਹੜੇ ਵੀ ਪਦਾਰਥ, ਜਿਹੜੀ ਵੀ ਚੀਜ਼ ਸਾਨੂੰ ਮਿਲੀ ਹੋਈ ਹੈ, ਸਾਨੂੰ ਵਰਤਣ ਦੇ ਵਾਸਤੇ ਮਿਲੀ ਹੋਈ ਹੈ, ਸਾਡੀ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਅਗਿਆਨੀ ਇਨਸਾਨ ਰੋਸ ਕਰਕੇ ਬੈਠਦਾ ਹੈ ਤੇ ਕੀ ਹੋ ਜਾਂਦਾ ਇਹਦੇ ਰੋਸ ਕਰਨ ਦੇ ਨਾਲ, ਕੀ ਪ੍ਰਾਪਤ ਹੋ ਜਾਏਗਾ? ਪਾਤਸ਼ਾਹ ਜੀ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੈ। ਪ੍ਰਤੀਤ ਦਾ ਅਰਥ ਹੈ ਜੀ ਭਰੋਸਾ, ਇਤਬਾਰ। ਇਹ ਆਪਣਾ ਇਤਬਾਰ ਆਪੇ ਹੀ ਖੋ ਬੈਠਦਾ ਹੈ। ਤੇ ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਫਿਰ ਉਹਦੇ ਇਹੋ ਜਿਹੇ ਬੰਦੇ ਉਹਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਫਿਰ ਕਰਨਾ ਕੀ ਚਾਹੀਦਾ? ਪਾਤਸ਼ਾਹ ਜੀ ਕਹਿੰਦੇ ਹੋਣਾ ਇਹ ਚਾਹੀਦਾ, ਜਿਸ ਕੀ ਵਸਤ ਤਿਸ ਅੱਗੇ ਰੱਖੈ। ਜਿਹਦੀ ਵਸਤੂ ਹੈ ਉਹਦੇ ਅੱਗੇ ਰੱਖ ਦੇ, ਤੇਰੀ ਹੈ, ਤੂੰ ਜਦੋਂ ਮਰਜ਼ੀ ਲੈ ਜਾ। ਹੈ ਤੇ ਔਖਾ, ਆਮ ਜ਼ਿੰਦਗੀ ਦੇ ਵਾਸਤੇ ਬਹੁਤ ਔਖਾ ਹੈ, ਪਰ ਅਸੀਂ ਉਹਦੇ ਸਾਹਮਣੇ ਕੁਝ ਕਰ ਨਹੀਂ ਸਕਦੇ। ਫਿਰ ਕੀ ਕਰਨਾ ਹੈ? ਪ੍ਰਭ ਕੀ ਆਗਿਆ ਮਾਨੈ ਮਾਥੈ, ਪ੍ਰਭੂ ਦੇ ਹੁਕਮ ਨੂੰ, ਉਹਦੇ ਜਿਹੜਾ ਹੁਕਮ ਚੱਲ ਰਿਹਾ ਲਗਾਤਾਰ, ਉਹਨੂੰ ਸੱਚ ਕਰਕੇ ਮੰਨ ਲੈ ਭਾਈ। ਫਿਰ ਕੀ ਹੋਏਗਾ? ਉਸ ਤੇ ਚੌਗੁਣ ਕਰੇ ਨਿਹਾਲ। ਜਦੋਂ ਉਹਦੇ ਹੁਕਮ ਨੂੰ ਪ੍ਰਵਾਨ ਕਰਨਾ ਆ ਗਿਆ ਤੇ ਰੱਬ ਤੈਨੂੰ ਉਹਦੇ ਤੋਂ ਵੀ ਚਾਰ ਗੁਣਾ ਦੇ ਕੇ ਤੈਨੂੰ ਬਖਸ਼ਿਸ਼ ਦੇਗਾ, ਖੁਸ਼ੀਆਂ ਦੇਗਾ। ਨਾਨਕ ਸਾਹਿਬ ਸਦਾ ਦਿਆਲ ਹੈ। ਨਾਨਕ ਉਹ ਜਿਹੜਾ ਰੱਬ ਹੈ ਨਾ, ਉਹ ਸਦਾ ਦਿਆਲ ਹੈ, ਸਾਰਿਆਂ ਨੂੰ ਦਿਆਲਤਾ ਵੰਡਦਾ, ਸਾਰੇ ਦੇ ਉੱਤੇ ਕਿਰਪਾ ਬਖਸ਼ਿਸ਼ ਉਹ ਕਰਦਾ ਹੈ। ਅਗਲੀ ਪੌੜੀ ਹੈ ਜੀ।
ਅਨੇਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਬ੍ਰਿਖ ਕੀ ਛਾਇਆ ਸਿਉ ਰੰਗ ਲਾਵੈ, ਓ ਬਿਨਸੈ ਓ ਮਨ ਪਛੁਤਾਵੈ। ਪਛੁਤਾਵੈ ਕਰਨਾ ਜੀ, ਪਛਤਾਵੈ ਨਹੀਂ ਕਰਨਾ। ਓ ਬਿਨਸੈ ਓ ਮਨ ਪਛੁਤਾਵੈ, ਜੋ ਦੀਸੈ ਸੋ ਚਾਲਣ ਹਾਰ। ਲਪਟ ਰਹੋ ਤੈ ਅੰਧ ਅੰਧਾਰ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕੇਹ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਅਨੇਕ ਭਾਂਤ ਮਾਇਆ ਕੇ ਹੇਤ। ਹੇਤ ਦਾ ਅਰਥ ਹੁੰਦਾ ਹੈ ਜੀ ਪਿਆਰ, ਭਾਂਤ ਹੁੰਦਾ ਕਿਸਮਾਂ। ਸਤਿਗੁਰੂ ਕਹਿੰਦੇ ਮਾਇਆ ਦੀਆਂ ਅਨੇਕਾਂ ਕਿਸਮਾਂ ਹਨ ਜੋ ਸੋਹਣੇ ਸੋਹਣੇ ਰੂਪ ਦੇ ਨਾਲ ਬੰਦੇ ਦੇ ਮਨ ਦੇ ਉੱਤੇ ਪ੍ਰਭਾਵ ਪਾਉਂਦੀ ਹੈ। ਤੇ ਇਨਸਾਨ ਇਹਨਾਂ ਸਾਰਿਆਂ ਦੇ ਵਿੱਚ ਖਚਿਤ ਹੋ ਕੇ ਰਹਿ ਗਿਆ, ਇਹਨਾਂ ਸਾਰੇ ਪਦਾਰਥਾਂ ਦੇ ਤੱਕ ਹੀ ਰਹਿ ਗਿਆ। ਪਰ ਪਾਤਸ਼ਾਹ ਜੀ ਕਹਿੰਦੇ ਇਸ ਜਿੰਨੀਆਂ ਵੀ ਵਸਤੂਆਂ ਨੇ ਸਾਰੀਆਂ ਬਿਨਸਨਹਾਰ ਨੇ। ਸਰ ਪਰ ਹੋਵਤ ਜਾਨ ਅਨੇਤ, ਇਹ ਸਾਰੀਆਂ ਖਤਮ ਹੋ ਜਾਣਗੀਆਂ, ਬਿਨਸ ਜਾਣਗੀਆਂ। ਅੱਗੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿਵੇਂ ਬਿਨਸ ਜਾਣਗੀਆਂ। ਸਤਿਗੁਰੂ ਕਹਿੰਦੇ ਬ੍ਰਿਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੇ। ਦੁਨੀਆ ਜਿਹੜੀ ਹੈ ਉਹ ਚੱਲਣਹਾਰ ਹੈ। ਇੱਥੇ ਦੁਨੀਆ ਦੇ ਵਿੱਚ ਬੜੇ ਲੋਕ ਜੰਮਦੇ ਨੇ, ਬੜੇ ਇਸ ਦੁਨੀਆ ਤੋਂ ਰੁਖਸਤ ਹੁੰਦੇ ਨੇ, ਬੜੇ ਜੀਵ ਰੋਜ਼ ਦੇ ਜਨਮ ਲੈ ਰਹੇ ਨੇ। ਪਾਤਸ਼ਾਹ ਜੀ ਕਹਿੰਦੇ ਇਹ ਲਗਾਤਾਰ ਚੱਲ ਰਿਹਾ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਜੇ ਅਸੀਂ ਕੋਸ਼ਿਸ਼ ਕਰੀਏ ਵੀ ਅਸੀਂ ਕਿਸੇ ਚੀਜ਼ ਨੂੰ ਫੜ ਕੇ ਬੈਠ ਜਾਂਗੇ, ਪਾਤਸ਼ਾਹ ਜੀ ਕਹਿੰਦੇ ਇਦਾਂ ਨਹੀਂ ਹੁੰਦਾ। ਉਦਾਹਰਣ ਬੜੇ ਕਮਾਲ ਦੀ ਦਿੱਤੀ, ਬ੍ਰਿਖ ਕੀ ਛਾਇਆ ਸਿਉ ਰੰਗ ਲਾਵੈ। ਬ੍ਰਿਖ ਕੀ ਛਾਇਆ, ਬ੍ਰਿਖ ਕਹਿੰਦੇ ਦਰਖਤ ਨੂੰ। ਜਿਹੜੀ ਰੁੱਖ ਦੀ ਛਾਂ ਆ ਨਾ, ਉਹ ਸਥਿਰ ਨਹੀਂ ਰਹਿੰਦੀ।
ਜੇ ਤੁਸੀਂ ਦੇਖੋ ਤੇ ਉਹ ਜਦੋਂ ਸੂਰਜ ਚੜ੍ਹਦਾ ਤੇ ਦੂਜੇ ਪਾਸੇ ਹੁੰਦੀ, ਜਿੱਦਾਂ ਹੀ ਸੂਰਜ ਢਲਣ ਤੇ ਆਉਂਦਾ ਤੇ ਉਹ ਸੂਰਜ ਦੇ ਹਿਸਾਬ ਦੇ ਨਾਲ ਬਦਲਦੀ ਜਾਂਦੀ ਹੈ। ਤੇ ਇਨਸਾਨ ਜਦੋਂ ਛਾਂ ਦੇ ਵਿੱਚ ਸੁੱਤਾ ਹੈ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਸੁੱਤਾ ਤੇ ਛਾਂ ਦੇ ਵਿੱਚ ਸੀ, ਕਦੋਂ ਮੇਰੇ ਉੱਤੇ ਧੁੱਪ ਆ ਗਈ। ਪਾਤਸ਼ਾਹ ਜੀ ਨੇ ਉਹ ਇੱਥੇ ਗੱਲ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਬ੍ਰਿਖ ਕੀ ਛਾਂ, ਇਹ ਜਿਹੜਾ ਸਮਾਜ ਹੈ, ਇਹ ਜਿਹੜੀ ਦੁਨੀਆ ਆ, ਉਹ ਇਹ ਦਰਖਤ ਦੀ ਛਾਂ ਵਰਗੀ ਹੈ, ਜਿਹੜੀ ਕਦੇ ਵੀ ਸਥਿਰ ਨਹੀਂ ਰਹਿੰਦੀ। ਜਿਹੜਾ ਦਰਖਤ ਦੀ ਛਾਂ ਦੇ ਨਾਲ ਪਿਆਰ ਪਾ ਕੇ ਬਹਿ ਗਿਆ, ਸਤਿਗੁਰੂ ਕਹਿੰਦੇ ਉਹ ਬਿਨਸੈ, ਉਹ ਤੇ ਬਿਨਸ ਜਾਏਗੀ, ਦੂਰ ਚਲੀ ਜਾਏਗੀ। ਉਹ ਮਨ ਪਛਤਾਵੇ, ਇਹਦੇ ਮਨ ਦੇ ਵਿੱਚ ਪਛਤਾਵਾ ਰਹਿ ਜਾਏਗਾ। ਇੱਕ ਨਾ ਉਦਾਹਰਣ ਮੈਂ ਪਹਿਲਾਂ ਵੀ ਇੱਕ ਦੋ ਵਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਮੈਂ ਮਾਫੀ ਮੰਗ ਕੇ ਸਾਂਝੀ ਕਰਨੀ ਚਾਹੁੰਦਾ, ਦੁਬਾਰਾ ਸਾਂਝੀ ਕਰ ਰਿਹਾ, ਪਰ ਉਹ ਵਿਸ਼ੇ ਦੇ ਨਾਲ ਬੜੀ ਸੰਬੰਧਿਤ ਹੈ, ਤਾਂ ਕਰਕੇ ਉਹ ਸਾਖੀ ਥੋੜ੍ਹੀ ਜਿਹੀ ਸਮਝਣ ਨੂੰ ਸੌਖੀ ਹੋ ਜਾਏਗੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਵੱਡੇ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ। ਬਾਬਾ ਗੁਰਦਿੱਤਾ ਜੀ ਦਾ ਜਿਹੜਾ ਚਲਾਣਾ ਹੈ ਉਹ ਜਵਾਨੀ ਦੇ ਵਿੱਚ ਹੋ ਜਾਂਦਾ ਹੈ। ਸੁਭਾਵਕ ਹੈ, ਕਿਸੇ ਕਾਰਨ ਵਸ ਕੋਈ ਸਬਬ ਬਣਿਆ ਹੋਏਗਾ ਇੱਦਾਂ ਦਾ। ਲੋਕ ਆਏ ਦੂਰੋਂ ਨੇੜਿਓਂ ਸਾਰੇ ਆ ਰਹੇ ਹੈ। ਭਾਈ ਸਾਈਂ ਦਾਸ ਜੀ ਜਿਹੜੇ ਰਿਸ਼ਤੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਲੱਗਦੇ ਆ, ਉਹ ਵੀ ਆਏ। ਹੁਣ ਉਹ ਘਰ ਤੋਂ ਇਹ ਆਸ ਰੱਖ ਕੇ ਆਏ ਆ ਵੀ ਮੈਂ ਇਹ ਆਸ ਰੱਖ ਕੇ ਆਇਆ ਵੀ ਮੈਂ ਜਾ ਕੇ ਅਫਸੋਸ ਜਤਾਵਾਂ ਵੀ ਬੜਾ ਮਾੜਾ, ਜਿੱਦਾਂ ਅੱਜ ਦਾ ਰਿਵਾਜ ਹੈ ਵੀ ਅਸੀਂ ਕਿਸੇ ਦੇ ਘਰ ਗਏ ਤੇ ਜਾ ਕੇ ਹੀ ਕਹਿੰਦੇ ਵੀ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਰੱਬ ਨੇ ਮਾੜਾ ਕੀਤਾ। ਹਾਲਾਂਕਿ ਰੱਬ ਮਾੜਾ ਕਰਦਾ ਨਹੀਂ, ਸਾਨੂੰ ਮਾੜਾ ਲੱਗ ਰਿਹਾ। ਉਹਨਾਂ ਵੇਖਿਆ ਮਾਹੌਲ ਚਾਲ ਵੀ ਗੁਰੂ ਸਾਹਿਬ ਉਸੇ ਤਰੀਕੇ ਦੇ ਨਾਲ ਦੀਵਾਨ ਲਗਾ ਰਹੇ ਹੈ, ਉਸੇ ਤਰੀਕੇ ਦੇ ਨਾਲ ਵਿਚਰ ਰਹੇ। ਉਹਨਾਂ ਦੇ ਚਿਹਰੇ ਤੋਂ ਜਿਹੜੀ ਦੁੱਖ ਵਾਲੀ ਭਾਵਨਾ ਹੁੰਦੀ ਹੈ ਨਾ, ਉਹ ਦਿਸ ਨਹੀਂ ਰਹੀ। ਤੇ ਜਿਹੜਾ ਬੰਦਾ ਦੁਖੀ ਹੋਵੇ ਉਹਨੂੰ ਤੇ ਕਿਹਾ ਜਾ ਸਕਦਾ ਨਾ ਵੀ ਤੁਹਾਡੇ ਨਾਲ ਮਾੜਾ ਹੋਇਆ। ਜਿਹੜਾ ਬੰਦਾ ਹੈ ਉਸੇ ਤਰੀਕੇ ਨਾਲ ਉਹਨੂੰ ਜਾ ਕੇ ਕਿੱਦਾਂ ਕਹਿ ਵੀ ਨਹੀਂ ਹੋਣਾ ਚਾਹੀਦਾ ਸੀ, ਮਾੜਾ ਹੋਇਆ। ਭਾਈ ਸਾਈਂ ਦਾਸ ਜੀ ਨੇ ਇੱਕ ਦਿਨ ਹਿੰਮਤ ਕਰਕੇ ਮਹਾਰਾਜ ਤੋਂ ਪੁੱਛਿਆ ਕਿ ਸਤਿਗੁਰੂ ਇੰਨਾ ਵੱਡਾ ਭਾਣਾ ਵਾਪਰ ਗਿਆ, ਜਵਾਨ ਪੁੱਤਰ ਦੀ ਮੌਤ ਹੋ ਗਈ, ਤੁਹਾਨੂੰ ਦੁੱਖ ਨਹੀਂ ਹੈ ਜਾਂ ਤੁਹਾਡਾ ਪਿਆਰ ਹੀ ਨਹੀਂ ਸੀ?
ਸਤਿਗੁਰੂ ਦਾ ਆਪਣਾ ਕੌਤਕ, ਮਹਾਰਾਜ ਦਾ ਆਪਣਾ ਸਮਝਾਉਣ ਦਾ ਇੱਕ ਤਰੀਕਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਤੀਰ ਦੇ ਨਾਲ ਨਾ ਜ਼ਮੀਨ ਤੇ ਇੱਕ ਲਕੀਰ ਖਿੱਚੀ। ਲਕੀਰ ਖਿੱਚ ਕੇ ਭਾਈ ਸਾਈਂ ਦਾਸ ਨੂੰ ਕਿਹਾ ਵੀ ਆਹ ਲਕੀਰ ਮੈਂ ਖਿੱਚੀ ਹੈ, ਤੁਹਾਨੂੰ ਕੋਈ ਫਰਕ ਪਿਆ? ਕਹਿੰਦੇ ਜੀ ਨਾ, ਤੁਹਾਡੀ ਮੌਜ ਹੈ। ਮਹਾਰਾਜ ਨੇ ਪੈਰ ਮਾਰ ਕੇ ਉਹ ਲਕੀਰ ਮਿਟਾ ਦਿੱਤੀ। ਫਿਰ ਸਵਾਲ ਕੀਤਾ ਵੀ ਤੁਹਾਨੂੰ ਕੋਈ ਫਰਕ ਪਿਆ, ਮੈਂ ਲਕੀਰ ਮਿਟਾ ਦਿੱਤੀ? ਭਾਈ ਸਾਈਂ ਦਾਸ ਜੀ ਕਹਿੰਦੇ ਮੈਨੂੰ ਕੀ ਫਰਕ ਪੈਣਾ ਜੀ, ਤੁਹਾਡੀ ਮੌਜ ਹੈ, ਤੁਸੀਂ ਲਕੀਰ ਖਿੱਚੀ, ਤੁਹਾਡੀ ਮੌਜ ਹੈ, ਤੁਸੀਂ ਲਕੀਰ ਮਿਟਾ ਦਿੱਤੀ। ਕਹਿੰਦੇ ਬਸ ਇਹੀ ਹੈ, ਉਹਦੀ ਮੌਜ ਸੀ ਉਹਨੇ ਪੁੱਤਰ ਦਿੱਤਾ, ਉਹਦੀ ਮੌਜ ਸੀ ਤੇ ਉਹ ਲੈ ਗਿਆ। ਹੁਣ ਜਦੋਂ ਇਸ ਅਸ਼ਟਪਦੀ ਦਾ ਪਾਠ ਆਪਾਂ ਕਰਾਂਗੇ ਨਾ, ਜਿਹੜੀ ਆਪਾਂ ਪਿਛਲੇ ਪਦੇ ਦੇ ਵਿੱਚ ਗੱਲ ਪੜ੍ਹੀ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਸਾਡਾ ਤੇ ਕੁਝ ਵੀ ਨਹੀਂ ਹੈ। ਅਸੀਂ ਦੁਖੀ ਉਦੋਂ ਹੁੰਦੇ ਆ, ਸਾਡੇ ਜੀਵਨ ਦੇ ਵਿੱਚ ਦੁੱਖ ਪਤਾ ਕਦੋਂ ਆਉਂਦੇ ਆ? ਜਦੋਂ ਅਸੀਂ ਹਰ ਚੀਜ਼ ਨੂੰ ਪਕੜ ਕੇ ਇਹ ਸਮਝ ਕੇ ਬੈਠ ਜਾਂਦੇ ਇਹ ਮੇਰੀ ਹੈ ਬਸ, ਕੋਈ ਵੀ ਚੀਜ਼ ਹੋਵੇ। ਅਸੀਂ ਇਸੇ ਕਰਕੇ ਦੁਖੀ ਹੋ ਜਾਂਦੇ ਹਾਂ ਕਈ ਵਾਰ ਵੀ ਇਹਨੇ ਮੇਰੀ ਗੱਲ ਨਹੀਂ ਮੰਨੀ, ਵੀ ਤੇਰਾ ਕੋਈ ਜ਼ੋਰ ਹੈ, ਉਹਦੀ ਮਰਜ਼ੀ ਹੈ, ਨਹੀਂ ਮੰਨੀ ਤੇ ਨਹੀਂ ਮੰਨੀ। ਉਹੀ ਪਾਤਸ਼ਾਹ ਜੀ ਨੇ ਇੱਥੇ ਗੱਲ ਬਖਸ਼ਿਸ਼ ਕੀਤੀ। ਮਹਾਰਾਜ ਦਾਤਾਰ ਜੀ ਕਹਿੰਦੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਝ ਉਹਨੇ ਬਖਸ਼ਿਸ਼ ਕੀਤਾ ਹੈ ਨਾ, ਉਹਦੇ ਨਾਲ ਜੁੜ ਕੇ ਰਹਿ। ਦੁਨੀਆ ਦੇ ਵਿੱਚ ਬੜਾ ਕੁਝ ਆਏਗਾ, ਬੜਾ ਕੁਝ ਆਏਗਾ, ਹਰ ਚੀਜ਼, ਕਿਸੇ ਵੀ ਚੀਜ਼ ਨੂੰ ਪਕੜ ਕੇ ਨਹੀਂ ਬੈਠਣਾ। ਦੇਖੋ, ਇਹ ਸਬਬ ਹੈ ਜਿਹੜਾ ਇਤਿਹਾਸ ਚੱਲ ਰਿਹਾ। ਜੇ ਸ਼ਾਇਦ ਦੌਲਤਾਂ ਦੀ ਗੱਲ ਕਰੀਏ, ਅਮੀਰੀ ਦੀ ਗੱਲ ਕਰੀਏ, ਤੇ ਅਨੰਦਪੁਰ ਸਾਹਿਬ ਇੰਨੀਆਂ ਦੌਲਤਾਂ ਦੇ ਭੰਡਾਰ ਸੀ, ਇੰਨੀਆਂ ਦੌਲਤਾਂ ਦੇ ਭੰਡਾਰ ਸੀ ਜਿਹਦਾ ਕੋਈ ਅੰਤ ਹੀ ਨਹੀਂ ਹੈ। ਸ਼ਾਇਦ ਦੁਨੀਆ ਦੇ ਲੋਕਾਂ ਨੂੰ ਇਹ ਲੱਗਦਾ ਸੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਅਨੰਦਪੁਰ ਦੇ ਵਿੱਚ ਹੈ ਤਾਂ ਖੁਸ਼ ਹੈ ਉਹ, ਕਿਉਂਕਿ ਉਹਨਾਂ ਦੇ ਕੋਲ ਵਧੀਆ ਘੋੜੇ ਨੇ, ਲਾਡਲੇ ਸਿੱਖ ਨੇ, ਆਪਣਾ ਪਰਿਵਾਰ ਹੈ, ਪ੍ਰਸਾਦੀ ਹਾਥੀ ਉਹਨਾਂ ਦੇ ਸਿਰ ਤੇ ਚੌਰ ਕਰ ਰਿਹਾ ਹੈ, ਲੱਖਾਂ ਦੇ ਚੰਦੋਵੇ ਉਹਨਾਂ ਦੇ ਸਿਰ ਤੇ ਝੁੱਲਦੇ ਨੇ, ਰੇਸ਼ਮੀ ਲਿਬਾਸ ਪਾਉਂਦੇ ਨੇ, ਹੀਰਿਆਂ ਦੇ ਨਾਲ ਜੜੀ ਹੋਈ ਕਲਗੀ ਮੱਥੇ ਤੇ ਲੱਗਦੀ ਹੈ, ਤਾਂ ਕਰਕੇ ਉਹ ਸੁਖੀ ਨੇ।
ਆਮ ਦੇਖਣ ਵਾਲਾ ਬੰਦਾ ਇਹੀ ਕਹੇਗਾ ਵੀ ਇੰਨਾ ਕੁਝ ਹੈ ਉਹ ਤਾਂ ਕਰਕੇ ਸੁਖੀ ਨਹੀਂ। ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਮਹਾਰਾਜ ਜੀ ਨੂੰ ਦੁਨੀਆ ਦੀ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਆਪਣੇ ਨਾਲ ਜੋੜ ਲਏ। ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ਼ਖਸੀਅਤ ਇੰਨੀ ਵੱਡੀ ਹੈ, ਉਹਨਾਂ ਦਾ ਰੁਤਬਾ ਇੰਨਾ ਵੱਡਾ ਹੈ ਵੀ ਮਹਾਰਾਜ ਦੇ ਰੁਤਬੇ ਦੇ ਨਾਲ ਜਿਹੜੀ ਚੀਜ਼ ਜੁੜ ਗਈ ਉਹਦੀ ਵੀ ਮਹਾਨਤਾ ਹੋ ਗਈ। ਪਰ ਗੱਲ ਕਈ ਵਾਰ ਕਹਿੰਦੇ ਵੀ ਕਲਗੀਆਂ ਵਾਲੇ ਪਾਤਸ਼ਾਹ, ਹੁਣ ਕਲਗੀ ਕਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਾਈ ਹੈ, ਬਾਕੀਆਂ ਨੇ ਨਹੀਂ ਲਾਈ, ਪਰ ਉਹਦਾ ਰੁਤਬਾ ਇੰਨਾ ਉੱਚਾ ਹੈ ਵੀ ਕਲਗੀ ਵੀ ਉਹਦੇ ਨਾਲ ਜੁੜ ਕੇ ਮਹਾਨ ਹੋ ਗਈ। ਬਾਜ ਕਿੰਨਿਆਂ ਲੋਕਾਂ ਨੇ ਰੱਖੇ ਆ, ਪਰ ਉਹਦਾ ਰੁਤਬਾ ਇੰਨਾ ਵੱਡਾ ਹੈ ਵੀ ਜਦੋਂ ਉਹਦੇ ਨਾਲ ਬਾਜ ਜੁੜ ਗਿਆ ਤੇ ਬਾਜ ਦੀ ਵੀ ਮਹਾਨਤਾ ਹੋ ਗਈ। ਦੁਨੀਆ ਦੀ ਹਰ ਸ਼ੈ ਉਹਦੇ ਨਾਲ ਛੋਹ ਕੇ ਮਹਾਨ ਹੋ ਰਹੀ ਹੈ, ਉਹਦੀ ਮਹਾਨਤਾ ਨੂੰ ਕੋਈ ਕਿਵੇਂ ਘੱਟ ਕਰ ਲਏਗਾ। ਦੁਨੀਆ ਦੇ ਲੋਕਾਂ ਨੂੰ ਇਹ ਲੱਗ ਰਿਹਾ ਸਾਰਾ ਕੁਝ ਮਹਾਰਾਜ ਕੋਲ ਹੈ, ਸਤਿਗੁਰੂ ਤਾਂ ਸੁਖੀ ਨੇ। ਨਹੀਂ, ਜਦੋਂ ਮਹਾਰਾਜ ਪਾਤਸ਼ਾਹ ਜੀ ਸਾਰਾ ਕੁਝ ਛੱਡ ਕੇ ਤੁਰਦੇ ਨੇ ਨਾ, ਸਤਿਗੁਰੂ ਉਦੋਂ ਵੀ ਸੁਖੀ ਹੈ। ਜਦੋਂ ਮਹਾਰਾਜ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਮਾਰ ਵਾਰ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਜਾ ਕੇ ਸੌਂਦੇ ਨੇ ਨਾ, ਭਾਵੇਂ ਕੱਪੜੇ ਲੀਰੋ ਲੀਰ ਨੇ, ਭਾਵੇਂ ਤਨ ਤੇ ਜ਼ਖਮ ਹੋ ਸਕਦੇ ਆ, ਮਨ ਦੇ ਵਿੱਚ ਉਦੋਂ ਵੀ ਕੋਈ ਰੋਸ ਨਹੀਂ ਹੈ, ਉਹ ਦੁਖੀ ਨਹੀਂ ਹੈ। ਕਿਉਂ? ਤੁਸੀਂ ਇਸ ਚੀਜ਼ ਨੂੰ, ਠੀਕ ਹੈ ਮੈਂ ਵੀ ਇਹ ਗੱਲ ਕਹਿ ਦਿੱਤੀ, ਅਸੀਂ ਸੁਣ ਲਈ, ਪਰ ਜਰਾ ਇਸ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਵੇਖੋ ਨਾ ਵੀ ਸਾਡਾ ਘਰ ਵੀ ਲੁੱਟ ਜਾਏ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਮੈਂ ਸਿਰਫ ਇੱਕ ਉਦਾਹਰਣ ਦੇ ਰਿਹਾ, ਸਾਡਾ ਘਰ ਵੀ ਲੁੱਟ ਜਾਏ, ਪਰਿਵਾਰ ਵੀ ਲੁੱਟ ਜਾਏ, ਖਾਣ ਨੂੰ ਕੁਝ ਨਾ ਰਵੇ, ਪਾਣ ਨੂੰ ਕੁਝ ਨਾ ਰਹੇ, ਤੇ ਸਾਨੂੰ ਕੋਈ ਬੰਦਾ ਕਵੇ ਤੂੰ ਰਹਿਣਾ ਸੁਖੀ ਹੈ, ਏਦਾਂ ਕਿੱਦਾਂ ਜੀ? ਨਹੀਂ ਰਿਹਾ ਜਾਂਦਾ। ਕਿਉਂ? ਕਿਉਂਕਿ ਹਰ ਚੀਜ਼ ਨੂੰ ਅਸੀਂ ਇਹ ਸਮਝ ਕੇ ਬੈਠੇ ਹਾਂ ਵੀ ਹਾਏ ਜੇ ਘਰ ਨਾ ਰਿਹਾ ਤੇ ਅਸੀਂ ਕਿੱਦਾਂ ਜੀਵਾਂਗੇ, ਜੇ ਸਾਡੇ ਕੋਲ ਇਹ ਚੀਜ਼ ਹੈ ਸਾਡੇ ਕੋਲੋਂ ਚਲੀ ਗਈ ਤੇ ਅਸੀਂ ਕਿੱਦਾਂ ਜੀਵਾਂਗੇ। ਇਹਨੂੰ ਮੈਂ ਬੜੀ ਵਾਰ ਗੱਲ ਕਰਦਾ ਹੁੰਦਾ ਵੀ ਜਦੋਂ ਬਾਣੀ ਨੂੰ ਪੜ੍ਹੀਏ ਤੇ ਇਤਿਹਾਸ ਨੂੰ ਦੇਖੀਏ ਨਾ, ਦੋਵੇਂ ਚੀਜ਼ਾਂ ਇੰਝ ਲੱਗਦੀਆਂ ਨੇ ਜੋ ਮਹਾਰਾਜ ਨੇ ਲਿਖਿਆ ਨੂੰ ਜੀ ਕੇ ਦਿਖਾਇਆ, ਐਵੇਂ ਨਹੀਂ ਲਿਖ ਦਿੱਤਾ, ਐਵੇਂ ਨਹੀਂ ਕਹਿ ਦਿੱਤੀ। ਸਤਿਗੁਰਾਂ ਨੇ ਉਸ ਗੱਲ ਨੂੰ ਆਪਣੇ ਜੀਵਨ ਦੇ ਅੰਦਰ ਢੁਕਾ ਕੇ ਦੱਸਿਆ ਹੈ। ਕੱਲੀ ਗੱਲ ਲਿਖੀ ਨਹੀਂ, ਮੈਂ ਕਰਕੇ ਵਿਖਾ ਰਿਹਾ।
ਦੁਨੀਆ ਦੀ ਕੋਈ ਵੀ ਸ਼ੈ ਹੋਵੇ, ਔਰ ਇੱਕ ਘਟਨਾ ਜਦੋਂ ਅਨੰਦਪੁਰ ਛੱਡਿਆ ਜਾਂਦਾ, ਉਹ ਘਟਨਾ ਮੈਨੂੰ ਬੜੀ ਪ੍ਰਭਾਵਿਤ ਕਰਦੀ ਹੈ ਕਿ ਕਿਤੇ ਸਿੱਖ ਨੂੰ ਇਸ ਗੱਲ ਦਾ ਪਤਾ ਹੋਵੇ, ਇੰਨੀ ਗੱਲ ਦੀ ਸਮਝ ਹੋਵੇ। ਜਦੋਂ ਅਨੰਦਪੁਰ ਸਾਹਿਬ ਛੱਡਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਨਾ, ਤੇ ਅਨੰਦਪੁਰ ਸਾਹਿਬ ਖਜ਼ਾਨਾ ਸੀ, ਇੰਨਾ ਖਜ਼ਾਨਾ ਵੀ ਖੱਚਰਾਂ ਭਰੀਆਂ ਹੋਈਆਂ ਸੀ ਜਵਾਹਰਾਤਾਂ ਦੀਆਂ, ਹੀਰਿਆਂ ਦੀਆਂ, ਸੋਨੇ ਦੀਆਂ। ਮਹਾਰਾਜ ਨੇ ਉਹ ਭਰੀਆਂ ਹੋਈਆਂ ਖੱਚਰਾਂ, ਜਿੰਨਾ ਸਮਾਨ ਸੀ ਸਾਰਾ ਸਿੱਖਾਂ ਨੂੰ ਕਿਹਾ ਵੀ ਇਹਨੂੰ ਦਰਿਆ ਦੇ ਵਿੱਚ ਰੋੜ ਦਿਓ। ਬੜੀ ਹੈਰਾਨ ਕਰਨ ਵਾਲੀ ਗੱਲ ਹੈ ਨਾ, ਇੰਨਾ ਖਜ਼ਾਨਾ ਦਰਿਆ ਦੇ ਵਿੱਚ ਰੋੜ ਦਿਓ। ਮਾਂ ਗੁਜਰੀ ਨੇ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ, ਲਾਲ ਜੀ ਤੁਹਾਡੇ ਕੀਤੇ ਤੇ ਸ਼ੱਕ ਤੇ ਕੋਈ ਨਹੀਂ, ਪਰ ਇੰਨਾ ਕੀਮਤੀ ਬੇਸ਼ਕੀਮਤੀ ਖਜ਼ਾਨਾ ਦਰਿਆ ਦੇ ਵਿੱਚ ਰੋੜਨ ਲੱਗੇ ਹੋ। ਦਰਿਆ ਦੇ ਵਿੱਚ ਰੋੜਨ ਦਾ ਕਾਰਨ ਇਹ ਹੈ ਵੀ ਜੇ ਅਨੰਦਪੁਰ ਸਾਹਿਬ ਛੱਡ ਦਿੱਤਾ ਤੇ ਵੈਰੀਆਂ ਦੇ ਹੱਥ ਲੱਗ ਗਿਆ ਤੇ ਸਾਡੇ ਉੱਤੇ ਹੀ ਵਰਤਣਗੇ ਨਾ। ਤੇ ਮਾਂ ਨੇ ਕਿਹਾ ਵੀ ਲਾਲ ਜੀ ਜੇ ਇਹ ਸੁੱਟਣਾ ਹੀ ਹੈ ਤੇ ਸਿੱਖਾਂ ਦੇ ਵਿੱਚ ਵੰਡ ਦਿਓ। ਇਹ ਸਿੱਖ ਜਿਹੜੇ ਜਾਨ ਲਾ ਕੇ ਲੜ ਰਹੇ ਨੇ, ਅਸੀਂ ਕਹਾਂਗੇ ਬੜੀ ਸਮਝਦਾਰੀ ਦੀ ਗੱਲ ਕੀਤੀ ਮਾਤਾ ਜੀ ਨੇ। ਇਹ ਨਹੀਂ ਵੀ ਮਾਤਾ ਜੀ ਨੂੰ ਸਮਝ ਨਹੀਂ ਹੈ, ਪਰ ਗੁਰੂ ਗੁਰੂ ਹੀ ਹੈ। ਅਸੀਂ ਮਾਂ ਗੁਜਰੀ ਦੇ ਰੁਤਬਾ ਛੋਟਾ ਨਹੀਂ ਕਰ ਸਕਦੇ, ਪਰ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਬੜੇ ਕਮਾਲ ਦਾ, ਕਿਤੇ ਸਾਨੂੰ ਸਮਝ ਆ ਜਾਏ। ਗੁਰੂ ਸਾਹਿਬ ਨੇ ਕਿਹਾ, ਮਾਂ ਮੈਂ ਤੁਹਾਡਾ ਪੁੱਤਰ ਹਾਂ, ਤੁਸੀਂ ਆਪਣੇ ਹੱਥ ਦੇ ਨਾਲ ਮੈਨੂੰ ਜ਼ਹਿਰ ਦੇਣਾ ਚਾਹੋਗੇ? ਮਾਂ ਗੁਜਰੀ ਨੇ ਕਿਹਾ, ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ। ਸਤਿਗੁਰੂ ਨੇ ਕਿਹਾ, ਖਾਲਸਾ ਮੇਰਾ ਪੁੱਤਰ ਹੈ, ਮੈਂ ਇਹਨਾਂ ਨੂੰ ਬਿਨਾਂ ਮਿਹਨਤ ਕੀਤਿਆਂ ਖਜ਼ਾਨਾ ਇਹਨਾਂ ਦੇ ਹੱਥ ਦੇ ਵਿੱਚ ਫੜਾ ਕੇ ਜ਼ਹਿਰ ਨਹੀਂ ਦੇਣਾ ਚਾਹੁੰਦਾ। ਐਵੇਂ ਮੈਂ ਇਹਨਾਂ ਦੇ ਹੱਥ ਦੇ ਵਿੱਚ ਖਜ਼ਾਨਾ ਫੜਾ ਦਾਂ ਵੀ ਜਾਓ ਐਸ਼ ਕਰੋ, ਤੇ ਮੈਂ ਜ਼ਹਿਰ ਨਹੀਂ ਦੇਣਾ ਚਾਹੁੰਦਾ ਇਹਨਾਂ ਨੂੰ। ਸਤਿਗੁਰੂ ਨੇ ਉਹ ਦਾਤ ਸਾਡੀ ਝੋਲੀ ਦੇ ਵਿੱਚ ਪਾਈ ਵੀ ਪਕੜਨ, ਦੁਨੀਆ ਤੇਰੇ ਕੋਲ ਹੈ ਸਾਰਾ ਕੁਝ, ਪਕੜ ਨਾ ਹੋਵੇ, ਮੋਹ ਨਾ ਹੋਵੇ। ਇਹਨੂੰ ਪਾਤਸ਼ਾਹ ਜੀ ਨੇ ਕਿਹਾ ਵੀ ਜਿਹੜਾ ਉਸ ਦੇ ਨਾਲ ਪਕੜ ਪਾ ਕੇ ਬੈਠੇਗਾ ਨਾ, ਉਹ ਦੁਖੀ ਰਹੇਗਾ, ਤੇ ਜਿਹੜਾ ਉਸ ਮੋਹ ਤੋਂ ਉੱਪਰ ਉੱਠ ਗਿਆ ਉਹ ਵਾਰ ਕੇ ਵੀ ਹੱਸੇਗਾ। ਮੈਂ ਪਹਿਲਾਂ ਇੱਕ ਉਦਾਹਰਣ ਸਾਂਝੀ ਕੀਤੀ ਸੀ ਕਿ ਰਾਜਾ ਦਸ਼ਰਥ ਹੈ, 14 ਸਾਲ ਦੇ ਬਨਵਾਸ ਦੇ ਵਾਸਤੇ ਪੁੱਤਰ ਜਾ ਰਿਹਾ, 14 ਸਾਲ ਬਾਅਦ ਉਹਨੇ ਵਾਪਸ ਪਰਤ ਪੈਣਾ, ਪਰ ਉਹ ਇਸੇ ਦੁੱਖ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੰਦਾ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਮਹਾਰਾਜ ਹੈ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਪੁੱਤਰ ਦੇ ਕਲੇਜੇ ਨੂੰ ਤੀਰ ਆ ਕੇ ਵੱਜਦੇ ਨੇ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਨੇਜੇ ਪੁੱਤਰ ਦੀ ਛਾਤੀ ਨੂੰ ਬਿੰਨ ਰਹੇ ਨੇ, ਪਰ ਉਹ ਫਿਰ ਵੀ ਅਡੋਲ ਖੜੇ ਨੇ। ਉਹਦਾ ਕੀ ਕਾਰਨ? ਉਹਦਾ ਕਾਰਨ ਹੀ ਇਹ ਹੈ, ਜਿਸ ਕੀ ਵਸਤ ਤਿਸ ਆਗੇ ਰੱਖੈ।
ਉਹ ਸਾਹਿਬ ਨੇ ਬਖਸ਼ਿਸ਼ ਕੀਤੀ। ਜਿਹੜਾ ਉਹਦੇ ਨਾਲ ਪਕੜ ਪਾ ਕੇ ਬੈਠ ਗਿਆ, ਉਹ ਦੁਖੀ ਹੋਏਗਾ, ਕਿਉਂਕਿ ਦੁਨੀਆ ਦੀ ਕਿਸੇ ਚੀਜ਼ ਨੇ ਰਹਿਣਾ ਨਹੀਂ। ਉਹ ਸਾਹਿਬ ਨੇ ਦਾਤ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ, ਬ੍ਰਿਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ, ਜੋ ਦੀਸੈ ਸੋ ਚਾਲਣ ਹਾਰ। ਜੋ ਦਿਸ ਰਿਹਾ ਨਾ, ਉਹ ਖਤਮ ਹੋਏਗਾ। ਕੋਈ ਵੀ ਦੁਨੀਆ ਦੀ ਚੀਜ਼ ਹੈ, ਜਿਹਨੂੰ ਸਾਹਿਬ ਨੇ ਕਿਹਾ ਦ੍ਰਿਸ਼ਟਮਾਨ ਹੈ ਸਗਲ ਮਿੱਥੇ ਨਾ। ਜਿਹੜੀ ਵੀ ਚੀਜ਼ ਨੂੰ ਅੱਖਾਂ ਵੇਖ ਰਹੀਆਂ ਨੇ ਨਾ, ਉਹ ਅਮਰ ਨਹੀਂ ਹੈ ਕੋਈ ਵੀ। ਦੁਨੀਆ ਦੇ ਵਿੱਚ ਇੱਕ ਰੱਬ ਨੂੰ ਛੱਡ ਕੇ ਕੋਈ ਚੀਜ਼ ਅਮਰ ਨਹੀਂ ਹੈ। ਹਾਂ, ਇਹ ਹੋ ਸਕਦਾ ਹੈ ਕਿ ਅੱਜ ਨਹੀਂ 100 ਸਾਲ ਬਾਅਦ, 100 ਸਾਲ ਨਹੀਂ 1000 ਸਾਲ ਬਾਅਦ ਖਤਮ ਹੋਏਗਾ। ਸਾਹਿਬ ਨੇ ਬਖਸ਼ਿਸ਼ ਕੀਤੀ। ਲਪਟ ਰਹੋ ਤੈ ਅੰਧ ਅੰਧਾਰ। ਜਿਹੜਾ ਅੰਨਾ ਹੈ, ਨਾ ਸਮਝ ਹੈ ਨਾ, ਉਹ ਚੱਲਣਹਾਰ ਵਸਤੂ ਦੇ ਨਾਲ ਲਪਟ ਕੇ ਬੈਠਾ, ਪਕੜ ਪਾ ਕੇ ਬੈਠਾ। ਅਗਲੀ ਉਦਾਹਰਣ ਸਾਹਿਬ ਨੇ ਦਿੱਤੀ, ਬਟਾਊ ਸਿਓ ਜੋ ਲਾਵੇ ਨਹੀਂ। ਬਟਾਊ ਕਹਿੰਦੇ ਜੀ ਰਾਹਗੀਰ ਨੂੰ, ਵਾਟ, ਵਾਟ ਕਹਿੰਦੇ ਰਸਤੇ ਨੂੰ, ਵਟਾਊ ਕਹਿੰਦੇ ਰਸਤੇ ਤੇ ਚੱਲਣ ਵਾਲਾ ਰਾਹਗੀਰ। ਪਾਤਸ਼ਾਹ ਜੀ ਕਹਿੰਦੇ ਜਿਹੜਾ ਰਾਹਗੀਰ ਦੇ ਨਾਲ ਪਿਆਰ ਪਾ ਕੇ ਬਹਿ ਜੇ ਨਾ, ਮੰਨ ਲਓ ਤੁਸੀਂ ਕਿਸੇ ਸਫ਼ਰ ਤੇ ਜਾ ਰਹੇ ਹੋ ਤੇ ਸਫ਼ਰ ਦੇ ਵਿੱਚ ਕੋਈ ਸਾਨੂੰ ਨਾਲ ਮਿਲ ਗਿਆ, ਉਹਦੇ ਨਾਲ ਸੰਬੰਧ ਉੱਥੋਂ ਤੱਕ ਹੀ ਹੈ ਜਿੱਥੋਂ ਤੱਕ ਸਾਡਾ ਸਫ਼ਰ ਹੈ। ਉਹ ਤੋਂ ਬਾਅਦ ਕਦ ਤਾਕੋ ਹਾਥ ਨਾ ਆਵੇ ਕਿ ਉਹਦੇ ਹੱਥ ਕੁਝ ਨਹੀਂ ਲੱਗੇਗਾ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਮਨਾ ਇੱਕੋ ਹੀ ਚੀਜ਼ ਹੈ ਜਿਹੜੀ ਸਾਨੂੰ ਸੁੱਖ ਦੇਣ ਵਾਲੀ ਹੈ, ਇੱਕੋ ਹੀ ਚੀਜ਼ ਹੈ ਜਿਹੜੀ ਸਾਨੂੰ ਚੜ੍ਹਦੀ ਕਲਾ ਦੇ ਨਾਲ ਜੋੜ ਕੇ ਰੱਖਣ ਵਾਲੀ, ਉਹ ਹਰੀ ਪਰਮਾਤਮਾ ਦੇ ਨਾਮ ਦੀ ਪ੍ਰੀਤ। ਕਰ ਕਿਰਪਾ ਨਾਨਕ ਆਪ ਲੈ ਲਾਈ। ਜਿਹਨੇ ਬਖਸ਼ਿਸ਼ ਕਰਕੇ, ਕਿਰਪਾ ਕਰਕੇ ਉਹ ਆਪ ਆਪਣੀ ਪ੍ਰੀਤ ਦੇ ਨਾਲ ਜੋੜ ਦੇਵੇ, ਉਹਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਤਿੰਨ ਪਦਿਆਂ ਦੀ ਵਿਚਾਰ ਅੱਜ ਤੱਕ ਅਸੀਂ ਕੀਤੀ ਹੈ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।